ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਤੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ, ਛੋਟਾ ਜਿਹਾ ਬਾਈ ਦਾ ਮਿੰਨੀ ਫਾਰਮ ਆ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੈ ਜੀ? ਵਧੀਆ।
ਬਹੁਤ ਵਧੀਆ ਜੀ, ਆਪਣੇ ਸੁਣਾਓ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਸੁਖਮੰਤਰ ਸਿੰਘ, ਪਿੰਡ ਘੰਡਾਬੰਨਾ, ਜ਼ਿਲ੍ਹਾ ਬਠਿੰਡਾ, ਰਾਮਪੁਰਾ ਫੂਲ ਤਹਿਸੀਲ।
ਹੂੰ ਠੀਕ ਆ ਬਾਈ, ਨੇੜੇ ਪਿੰਡ ਘੰਡਾ ਬੰਨੇ ਦੇ ਕਿਹੜਾ ਰਹਿ ਜਾਂਦਾ?
ਭਦੌੜ ਤੇ ਭਾਈ ਰੁਪਏ ਦੇ ਵਿਚਾਲੇ ਰਹਿ ਗਏ ਜੀ, ਜੰਗੀਆਣਾ ਨਾਲਾ।
ਠੀਕ ਆ। ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਇੱਕੀ ਚੌਂਹਠ ਇੱਕ ਬਾਹਠ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਕਿਹੜਾ ਸੂਆ ਸੂਈ ਆ?
ਇਹ ਤੀਜਾ ਸੂਆ ਜੀ।
ਕਦੋਂ ਸੂਈ ਆ ਬਾਈ?
ਇਹਨੂੰ ਸੱਤ ਦਿਨ ਹੋ ਗਏ ਜੀ।
ਠੀਕ ਆ, ਬੱਚਾ ਕੀ ਆ ਬਾਈ?
ਬੱਸਾ ਜੀ।
ਬੱਚਾ ਬਾਈ। ਤੇ ਕਿੰਨਾ ਦੁੱਧ ਆ ਹੁਣ ਰੈਡੀ?
ਇਹ ਇਸ ਟਾਈਮ ਵੀਹ ਲੀਟਰ ਹੈ ਜੀ।
ਨੈਟ ਤਿਆਰ ਆ ਬਾਈ?
ਹਾਂ, ਵੀਹ ਲੀਟਰ ਤਿਆਰ ਆ। ਪਿਛਲੇ ਸਾਲ ਇਕੱਤੀ ਲੀਟਰ, ਤੀਹ ਇਕੱਤੀ ਲੀਟਰ ਦੁੱਧ ਕੱਢਿਆ ਜੀ।
ਠੀਕ ਆ, ਵੀਹ ਲੀਟਰ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਹਾਜ਼ਰ। ਪਿਛਲੇ ਸੂਏ ਇਕੱਤੀ ਬੱਤੀ ਲੀਟਰ ਦੁੱਧ ਬੈੜ ਨੇ ਪਾਇਆਗਾ। ਕੱਦ ਵੱਡ ਚੰਗਾ, ਯਾਤ ਬਰੀਡ ਚੰਗੀ ਆ। ਖੋਲਾ ਬਾਈ, ਤੋੜ ਕੇ ਦਿਖਾ ਦੇ। ਨਾੜਾਂ ਨੂੜਾਂ ਜਿਹੜੀਆਂ ਕਰਮਾਂ ਵਾਲੀ ਦੇ ਫੁੱਲ ਚੰਗੀਆਂ ਨੇ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਚਵਾਈ ਕਿਵੇਂ ਆ ਬਾਈ?
ਚਵਾਈ ਬਹੁਤ ਵਧੀਆ, ਕੋਈ ਚੋਈ ਜਾਓ।
ਇੱਕ ਨੰਬਰ ਨੰਬਰ ਇੱਕ।
ਹਾਂ ਜੀ, ਹਾਂ ਜੀ, ਹੱਥੀਂ ਚੋਲੋ, ਮਸ਼ੀਨ ਤੇ ਚੋਲੋ, ਕੋਈ ਫਰਕ ਨਹੀਂ ਪੈਂਦਾ।
ਠੀਕ ਆ, ਠੀਕ ਆ। ਹੱਥੀ ਚੋਲੋ ਬਾਈ ਕਹਿੰਦਾ, ਚਾਹੇ ਮਸ਼ੀਨ ਤੇ ਚੋਲੋ, ਕੋਈ ਚੱਕਰ ਹੀ ਨਹੀਂ। ਚਵਾਈ ਚੋਈ ਫੁੱਲ ਚੰਗੀ ਆ, ਤੋਰਾ ਤਾਰਾ ਚੰਗਾ, ਵੱਡੇ ਕੱਦ ਦੀ ਆ, ਰਾਜੀ ਫੁੱਲ ਆ, ਪਿੱਠ ਪੁੜਾ ਬਹੁਤ ਚੰਗਾ, ਲੇਵਾ ਲੂਵਾ ਕਮਾਲ ਆ। ਵੀਹ ਲੀਟਰ ਦੁੱਧ ਜਿਹੜਾ ਕੰਡੇ ਵਾਲਾ ਬਾਈ ਕਹਿੰਦਾ ਹਾਜ਼ਰ ਆ।
ਹੁਣ ਤੋਲ ਕੇ ਦੇਵਾਂਗੇ।
ਨਾੜਾਂ ਨੂੜਾਂ ਫੁੱਲ ਚੰਗੀਆਂ, ਦੁੱਧ ਹੋਰ ਵਾਧੂ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ ਤੇ ਬਾਈ ਦੇ ਫਾਰਮ ਦੀ ਵੈੜ ਆ ਖੁਦ ਦੀ। ਮੁੱਲ ਕੀ ਆ ਬਾਈ ਇਹਦਾ?
ਨੱਬੇ ਹਜ਼ਾਰ ਰੁਪਏ ਜੀ।
ਮਾਨਤਾਨ ਹੋ ਜੂ?
ਹਾਂ, ਹੋ ਜੂ, ਥੋੜਾ ਘਣਾ ਹੋ ਜੂ।
ਠੀਕ ਆ, ਨੱਬੇ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ ਜੀ।
ਹਾਂ।
ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰਕੇ ਖਰੀਦ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। ਦੂਜੇ ਪਾਸੇ ਬਈ ਨਾੜਾਂ ਨੂੜਾਂ ਦਿਖਾਉਂਦੇ ਆ, ਫੁੱਲ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਬਈ। ਧੰਨਵਾਦ।